ਹਾਂਜੀ ਸੰਗਤ ਜੀ, ਸਾਰੇ ਵੀਰ ਬੈਠੇ ਨੇ ਜੀ, ਗੁਰਬਾਣੀ ਸੁਣ ਰਹੇ ਨੇ। ਤੁਹਾਨੂੰ ਅਸੀਂ ਗਗਨ ਦਿਖਾਉਂਦੇ ਆ ਜੀ ਫਿਰ। ਲਓ ਦੇਖਿਓ ਹੁਣ ਫਿਰ, ਇੱਕ ਮਿੰਟ ਜੀ। ਉਹ ਕੀ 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 ਕਰ ਰਿਹਾ ਤੂੰ?
ਬਸ ਸੰਭਾਲਿਆ ਜੀ ਅੰਦਰੋਂ, ਸਵੇਰੇ ਟਾਈਮ ਨਹੀਂ ਹੁੰਦਾ ਜੀ।
ਕੱਲਾ ਹੀ ਕੱਲਾ ਹੀ ਹੈ?
ਬਸ ਸਮਾਨ ਤਾਂ ਠੀਕ ਆ ਵੀਰੇ, ਕੰਮ ਦਾ ਸੁਬਹ ਟਾਈਮ ਏ।
ਕੀ ਕਰ ਰਿਹਾ? ਕਰ ਕੀ ਰਿਹਾ
ਕੁਛ ਨਹੀਂ, ਬਾ ਕੱਪ ਕੁੱਪ ਚੱਕੇ ਨੇ, ਮੈਂ ਸਮਾਨ ਹੀ ਕੀਤਾ, ਝਾੜੂ ਪੋਚਾ ਕੀਤਾ, ਹੋਰ ਨਹੀਂ ਕੋਈ ਛੇੜਿਆ, ਕੋਈ ਨਹੀਂ ਛੇੜਿਆ।
ਹੈ? ਉਹ ਕੁਰਸੀਆਂ ਕਾਹਤੋਂ ਪਿੱਛੇ ਕਰਤੀਆਂ?
ਬਸ ਪਈਆਂ ਰਹਿਣ ਦੋ।
ਦੇਖੀ ਕੁਰਸੀਆਂ ਕਿਵੇਂ ਜੋੜਤੀਆਂ ਜੀ। ਇਹ ਤੇ ਬੰਦੇ ਕਿਵੇਂ ਬੈਠਣਗੇ?
ਨਹੀਂ ਨਹੀਂ ਬਾਈ ਆਣਗੇ, ਬਸ ਕੋਈ ਗੱਲ ਨਹੀਂ।
ਸੰਗਤ ਕਿਵੇਂ ਬੈਠੂ ਇਹ ਤੇ? ਉਰੇ ਆ ਪੁੱਤ, ਇਹ ਤੇ ਬੈਠਿਆ ਨਹੀਂ ਜਾਣਾ, ਦੇਖ ਲੈ ਕਿਵੇਂ।
ਨਹੀਂ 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 ਨਹੀਂ, ਬਸ ਕੋਈ ਗੱਲ ਨਹੀਂ, ਪਈਆਂ ਰਹਿਣ ਦੋ।
ਹਾਂ ਹੈਂ, ਇਹ ਤੇ ਬੈਠਿਆ ਨਹੀਂ ਜਾਣਾ ਹੈ।
ਸਵੇਰੇ ਫਿਰ ਝਾੜੂ ਲਾਇਆ ਨਾ, ਫਿਰ ਸਵੇਰੇ ਝਾੜੂ ਲਾਇਆ ਉਹਨਾਂ ਨੇ ਕਿਹਾ, ਮੈਂ ਲਾਇਆ ਸੀ।
ਕਿਹਨੇ ਲਾਇਆ? ਉਹ ਤਾਂ ਲਾਇਆ, ਇਹਦੇ ਤੇ ਹੁਣ ਤਿੰਨ ਬੰਦੇ ਹੀ ਬੈਠ ਸਕਦੇ ਨੇ, ਪਿੱਛੇ ਵਾਲੇ।
ਨਹੀਂ ਨਹੀਂ, ਪਈਆਂ ਰਹਿਣ ਦੋ, ਹੁਣ ਨਹੀਂ ਕੋਈ ਅੰਦਰ ਸਮਾਨ ਲੱਗਾ, ਹੁਣ ਸਾਰਾ ਕੱਢਤਾ।
ਓਹੋ, ਪਿੱਛੇ ਬੈਠੇ ਹੀ ਨਹੀਂ ਜਾਣਾ।
ਚੱਲ ਆਓ, ਵਾਹਿਗੁਰੂ ਨੂੰ ਮਿਲ ਲਓ।
ਪਹਿਲਾਂ ਮੇਰੀ ਗੱਲ ਸੁਣ ਲੈ, ਉਰੇ ਆ, ਉਰੇ ਆ, ਇੱਕ ਮਿੰਟ ਉਰੇ ਤਾਂ।
ਨਹੀਂ ਨਹੀਂ ਵਾਹਿਗੁਰੂ ਨਹੀਂ, ਮੈਂ ਵਾਹਿਗੁਰੂ ਬਸ ਵੀਰੇ, ਬਸ ਉਹ ਵੀਰੇ
ਉਹ ਬੈਠੇ ਹੀ ਨਹੀਂ ਜਾਣਾ, ਉਰੇ ਆ, ਉਹਨੂੰ ਸੈੱਟ ਕਰ ਦਈਏ ਪੁੱਤ, ਆ ਜਾ। ਆ। ਕਹਿ ਵਾਹ ਜੀ, ਦੇਖੋ ਸੰਗਤ ਜੀ, ਹੁਣ ਕੁਛ ਨਾ ਕੁਛ ਨੇ ਚੱਕਦੇ ਹੀ ਫਿਰੀ ਜਾਣਾ, ਚੱਕਦੇ ਹੀ ਫਿਰੀ ਜਾਣਾ। ਦੇਖੋ ਹੁਣ ਕੱਪ ਲੈ ਗਿਆ ਜੀ। ਅਸੀਂ ਤੁਹਾਨੂੰ ਹੋਰ ਦਿਖਾਉਂਦੇ ਹਾਂ, ਦੇਖਿਓ ਜੀ, ਦੇਖਿਓ ਫਿਰ, ਦੇਖਿਓ, ਚੱਕਦੇ ਹੀ ਫਿਰੀ ਜਾਣਾ ਇਹਨੇ ਜੀ ਕੁਛ ਨਾ ਕੁਛ। ਅਸੀਂ ਅੰਦਰ ਜਾ ਕੇ ਤੁਹਾਨੂੰ ਦਿਖਾ ਵੀ ਦਿੰਦੇ ਹਾਂ। ਲਿਆਓ ਜੀ, ਕੁਛ ਨਾ ਕੁਛ ਜੋ ਇਹਨੂੰ ਮਿਲੀ ਜਾਣਾ ਜੀ, ਬਸ ਹੋ ਗਿਆ। ਹਾਂਜੀ ਗੁਰਚਰਨ ਵੀਰੇ, ਕੀ ਹਾਲ ਨੇ? ਹਾਂਜੀ, ਕਿੱਧਰ ਫਿਰਦੀ ਆ ਫੌਜਾਂ ਹੈ?
ਬਾਬੇ ਦੇ ਜਾ ਬਾਹਰ ਬੈਠ ਲਗੋ, ਪ੍ਰਸ਼ਾਦਾ ਛਕਣ ਬਾਹਰ ਬੈਠ ਲਗੋ।
ਤੈਨੇ ਉਹ ਕੁਰਸੀਆਂ ਕਾਹਤੋਂ ਜੋੜੀਆਂ ਨੇ? ਦੇਖ ਲਾ।
ਨਹੀਂ ਨਹੀਂ ਵੀਰੇ, ਫਿਰ ਤੁਸੀਂ ਆਂਦੇ ਹੋ ਨਾ, ਫਿਰ ਤਾਂ ਜੋੜ ਕੇ ਰੱਖੀ ਤਾਂ ਵੀਰਾ ਆਂਦਾ, ਵੀਰੇ ਨੂੰ ਫਿਰ ਚੰਗੀ ਲੱਗੇ। ਇਹ ਪੁੱਛਿਆ ਵੀਰੇ ਦਾ ਕਾਰੋਬਾਰ ਮੈਂ ਵੇਖਣਾ ਨਾ, ਵੀਰਾ ਕੁਛ ਸਾਡੇ ਨਾਲ ਰਵੇ, ਮੈਂ ਤਾਂ ਕਹਿਣਾ ਬੰਦਾ ਤੂੰ ਠੀਕ ਹੈ ਵੀਰੇ, ਮੈਂ ਤੁਹਾਨੂੰ ਮੰਨਣਾ ਜੀ।
ਚੰਗਾ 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 ਚੰਗਾ, ਠੀਕ ਠੀਕ। ਬੰਦਾ ਤੂੰ ਵੀ ਠੀਕ ਆ, ਮਿਲਾਂਗੇ ਮਿਲਾਂਗੇ ਮਿਲਾਂਗੇ।
ਵਾਹਿਗੁਰੂ ਨੂੰ ਨਹੀਂ ਮਿਲਣਾ,
ਬੰਦਾ ਤੂੰ ਵੀ ਠੀਕ ਆ, ਮਿਲਾਂਗੇ ਮਿਲਾਂਗੇ।
ਵਾਹਿਗੁਰੂ ਨੂੰ ਮਿਲਿਆ ਨਾ ਵੀਰੇ।
ਬਾਪੂ ਬੰਦਾ ਠੀਕ ਆ? ਗਗਨ ਬੰਦਾ ਠੀਕ ਆ ਕਿ?
ਇਹ ਜੀ ਦਸ ਨੰਬਰ ਦਾ ਬਦਮਾਸ਼ ਹੈ ਜੀ।
ਹਾਂਜੀ ਗਗਨ, ਤੂੰ ਬਹਿ ਕੇ ਪੁੱਤ ਵਾਹਿਗੁਰੂ ਵਾਹਿਗੁਰੂ ਕਰ ਲਾ। ਬਹਿ ਜਾ ਕਿਤੇ, ਬਹਿ ਜਾ, ਬਹਿ ਜਾ, ਬਹਿ ਜਾ।
ਨਹੀਂ ਵੀਰੇ, ਗੇਟ ਕੋਲ ਤਾਂ ਬੰਦਾ ਨਾ ਬੰਦਾ ਨਾ ਭੱਜੇ, ਗੇਟ ਕੋਲ ਜਾਨਾ ਵਾ, ਕਿਸੇ ਨੂੰ ਭੱਜਣ ਨਹੀਂ ਦਿੰਦਾ।
ਹੈਂ,
ਗੇਟ ਦੀ ਨਹੀਂ, ਹੁਣ ਨਹੀਂ ਭੱਜਦਾ, ਛੱਡਦਾ ਹੁਣ।
ਤੂੰ ਨਾ ਭੱਜ ਜੀ ਕਿਤੇ, ਬਾਕੀ ਤਾਂ ਸਰਜੂ।
ਨਹੀਂ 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 ਨਹੀਂ,
ਪਹਿਲਾਂ ਮੇਰੀ ਗੱਲ ਸੁਣ, ਇੱਧਰ ਦੇਖ ਗਗਨ, ਤੂੰ ਨਾ ਭੱਜ ਜੀ।
ਵਾਹਿਗੁਰੂ ਨੂੰ ਲਿਆਓ।
ਤੂੰ ਭੱਜਿਆ ਦੀ ਇੱਕ ਵਾਰੀ ਆ ਤਾਂ ਤੈਨੂੰ ਫੜ ਕੇ ਲੈ ਕੇ ਆਏ ਤੇ ਨਾ, ਫਿਰ ਲੈ ਕੇ ਆਏ ਸੀ ਨਾ ਫੜ ਕੇ।
ਨਹੀਂ ਭੱਜਦਾ ਹੁਣ, ਨਹੀਂ ਭੱਜਦਾ। ਆ ਗਿਆ ਮੈਂ
ਕਿੱਥੋਂ ਲੈ ਕੇ ਆਏ ਤੇ?
ਹੱਥੋਂ ਹੀ। ਨਹੀਂ
ਦੋ ਤਿੰਨ ਵਾਰੀ ਭੱਜਿਆ ਜੀ ਇਹ। ਇੱਕ ਵਾਰੀ ਤਾਂ ਤੂੰ ਦੁੱਖ ਹਨੂੰਮਾਨ ਸਾਹਿਬ ਪ੍ਰਸ਼ਾਦਾ ਛਕਦਾ ਦੀ ਬੈਠਾ, ਉੱਥੇ ਵਗ ਗਿਆ ਤਾਂ ਨਹੀਂ? ਦੁੱਖ ਹਨੂੰਮਾਨ ਸਾਹਿਬ ਪ੍ਰਸ਼ਾਦਾ ਛਕਦਾ ਦੀ ਹੈ, ਤੈਂ ਸਾਨੂੰ ਝਾਂਸੇ 'ਚ ਲੈ ਲਿਆ। ਇਹ ਸੰਗਤ ਜੀ ਗੇਟ 'ਚ ਨਾ ਜੀ ਉੱਥੇ ਬੈਠਦਾ ਵੀ ਕੋਈ ਬੰਦਾ ਨਾ ਭੱਜ ਜੇ, ਕਿਉਂਕਿ ਸਾਰੇ ਹਨਾ ਮਤਲਬ ਇਹ ਆਪੇ ਭੱਜ ਗਏ, ਆਪੇ ਉੜ ਗਿਆ ਹੈ। ਤੂੰ ਕਿੱਥੇ ਭੱਜ ਗਿਆ ਸੀ?
ਨਹੀਂ ਭੱਜਦਾ ਜੀ।
ਹੈਂ, ਕਿੱਥੇ ਪੈਂਦਾ ਸੀ ਜੀ? ਉਹ ਸੱਚੋ ਸਮਾਧੀ ਵਗ ਗਿਆ ਸੀ ਹਨਾ, ਗਿਆ ਸੀ।
ਗਿਆ ਸੀ ਨਾ ਉੱਥੇ ਬਾਬਿਆਂ ਕੋਲੇ, ਚਾਹ ਪੀਂਦਾ ਸੀ ਨਾ, ਦੱਸ ਪਹਿਲਾਂ।
ਵਾਹਿਗੁਰੂ ਨੂੰ ਲਾਓ ਨਾ, ਵਾਹਿਗੁਰੂ ਨੂੰ ਲਾ ਕੇ।
ਗਗਨ ਗਗਨ ਵੀ ਚੜਾਈ ਆ। ਕੋਈ ਨਾ ਹੁਣ ਤੂੰ ਬੈ ਆ ਇਹਦਾ ਆੜੀ ਗਗਨ ਦਾ ਵਾਹਿਗੁਰੂ ਆ ਸੀਗਾ ਗੁੱਡ ਵਾਹਿਗੁਰੂ। ਆ ਨਹੀਂ ਜੀ, ਪੱਕੇ ਆੜੀ ਨੇ ਸੰਗਤ ਜੀ। ਬਸ ਬੈਠਾ ਰਹਿਣ ਦੇ, ਬੈਠਾ ਰਹਿਣ ਦੇ, ਬੈਠਾ ਰਹਿਣ ਦੇ, ਬੈਠਾ ਰਹਿਣ ਦੇ। ਉਹ ਉਹ ਨਾ ਬਹਿ ਜਾਣ ਦੇ, ਬਹਿ ਜਾਣ, ਉਹ ਬਹਿ ਜਾਣ ਦੇ ਗਗਨ, ਬਹਿ ਜਾਣ। ਉੱਥੇ ਉੱਥੇ ਮਿਰਚਾਂ ਖਾਏਂਗਾ? ਦੇਖਾਂ ਆ ਕੀ ਆ, ਲੈ ਕੇ ਆਇਆ, ਕਿੱਥੋਂ ਲੈ ਕੇ ਆਇਆ? ਰੋਟੀ ਨਾਲ ਮਿਰਚਾਂ ਖਾ- ਮਿਰਚਾਂ ਕਿੱਥੋਂ ਲੈ ਆਏ? ਕਿੱਥੋਂ ਚੱਕੀਆਂ ਨੇ ਮਿਰਚਾਂ? ਗਗਨ ਬਹਿ ਜਾ ਪੁੱਤ, ਗਗਨ ਨੇ ਦਿੱਤੀਆਂ ਹੋਣੀਆਂ ਪੱਕਾ।
ਨਹੀਂ ਨਹੀਂ ਨਹੀਂ, ਆਪੇ ਲੈ ਛੱਡ ਛੱਡ ਬੱਚਾ।
ਉਹ ਨਹੀਂ, ਖਾ ਲੈਣ ਦੇ, ਖਾ ਲੈਣ ਦੇ, ਉਹ ਖਾ ਲੈਣ ਦੇ, ਬਹਿ ਜਾਣ ਦੇ, ਪ੍ਰਸ਼ਾਦੇ ਨਾਲ ਛਕ ਲੂ, ਕੋਈ ਗੱਲ ਨਹੀਂ।
ਨਹੀਂ ਨਹੀਂ।
ਆੜੀ ਪੱਕੇ ਨੇ, ਬਾਕੀ ਗੱਲਾਂ ਦੀਆਂ ਗੱਲਾਂ ਜੀ ਹੈ।